ਹੈਲੋ ਫਰੈਂਡਸ ਹਮੇਸ਼ਿਆ ਦੀ ਤਰ੍ਹਾਂ ਫਿਰ ਇੱਕ ਨਵੀਂ ਕਹਾਣੀ ਤੁਹਾਨੂੰ ਸਾਂਝੀ ਕਰਨ ਜਾ ਰਹੀ ਆਂ ਸੌਦਾ ਜਿਸਮਾਂ ਦਾ ਆਓ ਸੁਣਦੇ ਹਾਂ ਬਹੁਤ ਹੀ ਇੰਟਰਸਟਿੰਗ ਸਟੋਰੀ ਸਰਗੀ ਵੇਲੇ ਉੱਠ ਸੋਨੀ ਨੇ ਸਾਰਾ ਕੰਮ ਖਤਮ ਕਰ ਲਿਆ ਸੀ ਉਸ ਨੂੰ ਪਤਾ ਸੀ ਅੱਜ ਤਿਉਹਾਰ ਦਾ ਦਿਨ ਹੈ ਤੇ ਘਰ ਦਾ ਕੰਮ ਨੇ ਬੇੜ ਲਵਾ ਸੋਨੀ ਦੀ ਮਾਂ ਕਰਤਾਰੋ ਨੇ ਵੀ ਸੋਨੀ ਨਾਲ ਮਿਲ ਕੇ ਕੰਮ ਨੇ ਬੇੜ ਲਿਆ ਜੀਤੀ ਤੂੰ ਵੀ ਉੱਠ ਪੁੱਤ ਬਰੇ ਦੇ ਦਿਨ ਵੀ ਲੇਟ ਉੱਠਦਾ ਕੋਈ ਜੀਤੀ ਅੱਖਾਂ ਮਲਦੀ ਆਈ ਕੀ ਏ ਬੇਬੇ ਨੀਂਦ ਤਾਂ ਪੂਰੀ ਕਰ ਲੈਣ ਦਿਆ ਕਰੋ ਬਹੁਤ ਕਮਾਈ ਕਰਕੇ ਸੁੱਤੀ ਸੀ ਰਾਤ ਨੂੰ ਜਿਹੜੀ ਨੀਂਦ ਨਹੀਂ ਪੂਰੀ ਹੋਈ ਤੇਰੀ ਲੈ ਦੱਸ ਆ ਪੁੱਤ ਗਈ ਐ ਉਹ ਮਹਾਰਾਜ ਜੀਤੇ ਨੂੰ ਵੀ ਉਠਾ ਦਿੰਦੀ ਆਪਣੀ ਵੱਡੀ ਭੈਣ ਵੱਲ ਦੇਖੋ ਸਾਜਰੇ ਉੱਠ ਕੇ ਸਾਰਾ ਕੰਮ ਵੀ ਨਿਬੇੜ ਦਿੱਤਾ ਉਹ ਮੇਰੀ ਮਾਂ ਮੈਂ ਉੱਠ ਗਈ ਆ ਹੁਣ ਬੰਦ ਕਰ ਦੋ ਬੋਲਣਾ ਜੀਤੀ ਨੇ ਕਿਹਾ ਜੀਤੀ 10ਵੀਂ ਕਲਾਸ ਵਿੱਚ ਪੜ੍ਹਦੀ ਸੀ ਤੇ ਸੋਨੀ ਨੇ 10 ਪੜ੍ਹ ਕੇ ਪੜ੍ਹਾਈ ਛੱਡ ਦਿੱਤੀ ਸੀ 2 ਸਾਲ ਪਹਿਲਾਂ ਹੁਣ ਉਹ ਘਰ ਦਾ ਕੰਮ ਕਰਦੀ ਸੀ ਜਾਂ ਫਿਰ ਗਲੀ ਵਿੱਚ ਇੱਕ ਭਾਬੀ ਸੀ ਉਸ ਨਾਲ ਸੂਟ ਸਲਾਈ ਕਰਦੀ ਸੀ ਕੋ ਵੀ ਸੋਨੀ ਨੂੰ ਉਸ ਦਾ ਬੰਦ ਦਾ ਹੱਕ ਦੇ ਦਿੰਦੀ ਸੀ ਸੋਨੀ ਉੱਚੇ ਲੰਬੇ ਕੱਦ ਦੀ ਬਹੁਤ ਸੋਨੀ ਮੁਟਿਆਰ ਸੀ ਸਾंवਲਾ ਰੰਗ ਪਰ ਨੈਣ ਨਕਸ਼ੇ ਕਿਸੇ ਪਰੀ ਨਾਲੋਂ ਘੱਟ ਨਹੀਂ ਸੀ ਚੱਲ ਆਪਣੇ ਪਿਓ ਨੂੰ ਕੱਪ ਚਾਹ ਦਾ ਬਣਾ ਦੇ ਫਿਰ ਕੋ ਵੀ ਜ਼ਿੰਮੇਦਾਰਨ ਵੱਲ ਢੇੜਾ ਮਾਰ ਆਵੇ ਅੱਜ ਵਰਿਆਂ ਦਾ ਦਿਨ ਹੈ ਚਾਰ ਛਿੱਲੜ ਲੈ ਆਵੇ ਘਰ ਵਿੱਚ ਰੁਪਈਆ ਵੀ ਨਹੀਂ ਐ ਕਰਤਾਰੋ ਨੇ ਜੀਤੀ ਨੂੰ ਕਿਹਾ ਜੀਤੀ ਨੇ ਚੁੱਲ੍ਹੇ ਤੇ ਚਾਹ ਰੱਖ ਜੀਤੇ ਨੂੰ ਉਠਾ ਦਿੱਤਾ ਜੀਤਾ ਅਠਵੀਂ ਵਿੱਚ ਪੜਦਾ ਸੀ ਸਭ ਤੋਂ ਛੋਟਾ ਸੀ ਘਰ ਵਿੱਚ ਜੀਤੀ ਨੇ ਚਾਹ ਬਣਾ ਆਪਣੇ ਬਾਪੂ ਸਤਵੀਰ ਨੂੰ ਦਿੱਤੀ ਆਪ ਜੀਤੀ ਨਹਾਉਣ ਚਲੀ ਗਈ ਅੱਜ ਦੀਵਾਲੀ ਦਾ ਤਿਉਹਾਰ ਸੀ ਹਰ ਘਰ ਵਿੱਚ ਰੌਣਕਾਂ ਹੀ ਰੌਣਕਾਂ ਸਨ ਸਤਵੀਰ ਨੇ ਚਾਹ ਪੀਤੀ ਤੇ ਉਹ ਅੱਠ ਜ਼ਮੀਦਾਰਾਂ ਵੱਲ ਚਲਾ ਗਿਆ ਕਰਤਾਰੋ ਤੇ ਸੋਨੀ ਦਾ ਦੇ ਕੰਮਾਂ ਵਿੱਚ ਵਿਅਸਤ ਸਨ ਜੀਤੀ ਵੀ ਥੋੜੇ ਬਹੁਤ ਕੰਮ ਵਿੱਚ ਹੱਥ ਵਟਾਈ ਜਾ ਰਹੀ ਸੀ ਕੰਟੇ ਕੋ ਬਾਦ ਸਤਵੀਰ ਮੋੜ ਆਇਆ ਮੂਹ ਲਟਕਾ ਕੇ ਬਾਹਰ ਪਈ ਮੰਜੇ ਤੇ ਬੈਠ ਗਿਆ ਕਰਤਾਰੋ ਸਮਝ ਗਈ ਸੀ ਕਿ ਜ਼ਿਮੀਦਾਰਾਂ ਨੇ ਖਾਲੀ ਮੋੜ ਦਿੱਤਾ ਕਰਤਾਰੋ ਦੇ ਚਿਹਰੇ ਤੇ ਵੀ ਚਿੰਤਾ ਦੀਆਂ ਲਕੀਰਾਂ ਸਾਫ਼ ਨਜ਼ਰ ਆ ਰਹੀਆਂ ਸੀ ਜੀ ਕੀ ਕਹਿੰਦੇ ਆ ਸਰਦਾਰ ਹੁਣੇ ਕਰਤਾਰੋ ਨੇ ਪੁੱਛਿਆ ਕਹਿਣਾ ਕੀ ਹੈ ਅਗੇ ਸ਼ਾਮ ਨੂੰ ਆਵੀ ਅਜੇ ਪੈਸੇ ਹੈ ਨਹੀਂ ਕੋਲ ਕਰ ਤਾਰੋਵੀ ਮੰਜੇ ਤੇ ਬੈਠ ਗਈ ਤੇ ਬੋਲਣ ਲੱਗ ਗਈ ਤਿਉਹਾਰ ਦਾ ਦਿਨ ਹੈ ਅੱਜ ਬੱਚਿਆਂ ਨੂੰ ਕੀ ਮੂੰਹ ਦਿਖਾਉਣਾ ਹੈ ਸਰਦਾਰਾਂ ਨੂੰ ਵੀ ਸੋਚਣਾ ਚਾਹੀਦਾ ਸੋਨੀ ਸਭ ਸੁਣੀ ਜਾ ਰਹੀ ਸੀ ਅੰਦਰ ਗਈ ਤੇ ਟ੍ਰੰਕ ਵਿੱਚੋਂ 200 ਰੁਪਿਆ ਕੱਢ ਲਈ ਆਈ ਆਪਣੇ ਬਾਪੂ ਦੇ ਹੱਥ ਤੇ ਧਰ ਬੋਲੀ ਬਾਪੂ ਜੀ ਆਹ ਕੁਝ ਮੇਰੇ ਕੋਲ ਪੈਸੇ ਆ ਸੂਰ ਸਿੱਤੇ ਸੀ ਤਾਂ ਭਾਬੀ ਨੇ ਦਿੱਤੇ ਸੀ ਇਹ ਰੱਖ ਲਓ ਉਸ ਤਾਂ ਆਉ ਗਈ ਪੈਸੇ ਹੱਥ ਤੇ ਦੇਖ ਸਤਵੀ ਦੇ ਹੰਝੂ ਆ ਗਏ ਤੇ ਇਹ ਤੇਰਾ ਦਿੱਤਾ ਸਾਥ ਹੀ ਮੇਰਾ ਨਾਮ ਰੌਸ਼ਨ ਕਰੂਗਾ ਤੂੰ ਫਿਕਰ ਨਾ ਕਰ ਇਹ ਪੈਸੇ ਸੰਭਾਲ ਲੈ ਮੈਂ ਕਰਦੇ ਕੋਈ ਬੰਦੋਬਸਤ ਐਨਾ ਕਹ ਸਤਵੀਰ ਨੇ ਪੈਸੇ ਸੋਨੀ ਦੇ ਹੱਥ ਵਿੱਚ ਫੜਾ ਦਿੱਤੇ ਘਰ ਦੀ ਵੱਡੀ ਤੀ ਹੋਂ ਨਾ ਤੇ ਸੋਨੀ ਸੋਚਦੀ ਸੀ ਕਿ ਘਰ ਲਈ ਉਸਦੇ ਵੀ ਬਹੁਤ ਫਰਜ ਹੈ ਸਤਵੀਰ ਨੇ ਆਪਣਾ ਸਾਈਕਲ ਲਿਆ ਤੇ ਬਾਹਰ ਚਲਾ ਗਿਆ ਉਹ ਸੋਚ ਰਿਹਾ ਸੀ ਕਿ ਕਿਸੇ ਕੋਲ ਉਧਾਰ ਹੀ ਮੰਗ ਲਾ ਪਰ ਦਿਲ ਇਜਾਜ਼ਤ ਵੀ ਨਹੀਂ ਸੀ ਦੇ ਰਿਹਾ ਕਿਉਂਕਿ ਗਰੀਬਾਂ ਕੋਲ ਇੱਕ ਚੀਜ਼ ਹਮੇਸ਼ਾ ਹੁੰਦੀ ਹੈ ਉਹ ਸ਼ਰਮ ਹੈ ਉਹ ਸੋਚਦਾ ਹੋਇਆ ਪਿੰਡ ਦੇ ਹੀ ਬਣੇ ਹੋਏ ਇੱਕ ਬਾਦ ਸੱਡੇ ਉੱਪਰ ਜਾ ਕੇ ਬੈਠ ਗਿਆ ਉਸ ਨੂੰ ਲੱਗਦਾ ਸੀ ਕਿ ਸ਼ਾਮ ਨੂੰ ਵੀ ਸਰਦਾਰਾਂ ਨੇ ਖਾਲੀ ਹੀ ਮੋਰ ਦਿਨ ਹੈ ਪਰੇਸ਼ਾਨੀਆਂ ਨਾਲ ਘਿਰਿਆ ਹੋਇਆ ਸਤਵੀਰ ਆਪਣੀਆਂ ਹੀ ਸੋਚਾਂ ਵਿੱਚ ਬੈਠਾ ਸੀ ਉਧਰ ਘਰ ਵਿੱਚ ਸੋਨੀ ਤੇ ਕਰਤਾਰੋ ਵੀ ਚਿੰਤਾ ਕਰ ਰਹੀਆਂ ਸੀ ਸਮਾਂ ਵੀ ਸਵੇਰ ਦੇ 9 ਵਜੇ ਦਾ ਹੋ ਗਿਆ ਸੀ ਤਿਉਹਾਰ ਵਾਲੇ ਦਿਨ ਘਰ ਵਿੱਚ ਕੋਈ ਪੈਸਾ ਨਾ ਹੋਵੇ ਤਾਂ ਇਨਸਾਨ ਤੇ ਕੀ ਗੁਜ਼ਰਦੀ ਹੈ ਇਹ ਉਹ ਹੀ ਦਾ ਸੱਕਦਾ ਜਿਸ ਤੇ ਬੀਤਦੀ ਐ ਸਤਵੀਰ ਅਜੇ ਵੀ ਘਰ ਨਹੀਂ ਸੀ ਆਇਆ ਤੇ ਸੋਨੀ ਆਪਣੇ ਬਾਪੂ ਦੀ ਵੀ ਫਿਕਰ ਕਰ ਰਹੀ ਸੀ ਕਿ ਘਰ ਨਹੀਂ ਆਇਆ ਜੀ ਮਨ ਵਿੱਚ ਉਲਟੇ ਸਿੱਧੇ ਵਿਚਾਰ ਵੀ ਘਰ ਬਣਾ ਰਹੇ ਸੀ ਐਦਾਂ ਨਹੀਂ ਕਿ ਸਤਵੀਰ ਦੇ ਇਹ ਮਾੜਾ ਸਮਾਂ ਸ਼ੁਰੂ ਤੋਂ ਸੀ ਸਤਵੀਰ ਵੀ ਕਿਸੇ ਸਮੇਂ ਬਹੁਤ ਰੋਗਦਾਰ ਬੰਦਾ ਸੀ ਖੇਤੀਬਾੜੀ ਕਰਦਾ ਸੀ ਜ਼ਮੀਨ ਆਪਣੀ ਵੀ ਬਹੁਤ ਸੀ ਤੇ ਠੇਕੇ ਤੇ ਲੈ ਕੇ ਵੀ ਵਾਹੀ ਕਰਦਾ ਸੀ ਪਰ ਜ਼ਿੰਦਗੀ ਵਿੱਚ ਆਇਆ ਇੱਕ ਸਹਲਾਬ ਨੇ ਸਭ ਉਜਾਰ ਦਿੱਤਾ ਸੀ ਇੱਕ ਵਾਰ ਭਿਆਨਕ ਹੜ੍ਹ ਨੇ ਸਾਰੀ ਖੇਤੀ ਉਜਾੜ ਦਿੱਤੀ ਸੀ ਖੇਤੀ ਉਜੜੀ ਦੇ ਇੱਕ ਸਤਵੀਰ ਦੇ ਬਾਪੂ ਨੇ ਗੱਲ ਦਿਲ ਤੇ ਲਗਾ ਲਈ ਤੇ ਉਹ ਬਿਮਾਰ ਪੈ ਗਿਆ ਜੋ ਥੋੜਾ ਬਹੁਤ ਬਚਿਆ ਸਤਵੀਰ ਦੇ ਆਪਣੇ ਬਾਪੂ ਉੱਪਰ ਲੱਗ ਗਿਆ ਸੀ ਸਤਵੀਰ ਦਾ ਬਾਪੂ ਬਚਿਆ ਤਾਂ ਨਹੀਂ ਪਰ ਪਿੱਛੇ ਵੀ ਕੁਝ ਨਾ ਰਿਹਾ ਸਤਵੀਰ ਨੂੰ ਮੁੜ ਮਜ਼ਦੂਰੀ ਤੋਂ ਕੰਮ ਸ਼ੁਰੂ ਕਰਨਾ ਪਿਆ ਉਸ ਸਮੇਂ ਸੋਨੀ ਬਹੁਤ ਹੀ ਛੋਟੀ ਸੀ ਪਰ ਸਤਵੀਰ ਨੇ हिम्मत ना हारी उसने मजदूरी करके भी अपना परिवार पाल लिया ਉਸ ਕੋਲ ਹੁਣ ਸਿਰਫ ਇੱਕ ਹੀ ਖੇਤ ਸੀ ਉਹ ਉਸ ਵਿੱਚ ਸਮੇਂ ਦੀ ਫਸਲ ਬੀਜ ਲੈਂਦਾ ਸੀ ਕਿ ਘਰ ਦਾ ਦਾਣਾ ਪਾਣੀ ਤੁਰਿਆ ਰਹੇ ਦੁਪਹਿਰ ਹੋਣ ਨੂੰ ਆ ਗਈ ਸੀ ਸਤਵੀਰ ਘਰ ਨਾ ਆਇਆ ਸਵੇਰ ਦਾ ਸਿਰਫ ਇੱਕ ਕੱਪ ਚਾਹ ਦਾ ਪੀ ਕੇ ਗਿਆ ਸੀ ਹੁਣ ਘਰ ਵਿੱਚ ਸਾਰੇ ਚਿੰਤਾ ਕਰ ਰਹੇ ਸੀ ਸੋਨੀ ਨੇ ਬਹੁਤ ਵਾਰ ਆਪਣੇ ਬਾਪੂ ਦੇ ਫੋਨ ਤੇ ਫੋਨ ਕੀਤਾ ਪਰ ਸਤਵੀਰ ਫੋਨ ਨਹੀਂ ਸੀ ਚੁੱਕ ਰਿਹਾ ਸੋਨੀ ਵੱਡੀ ਹੋਣ ਕਰਕੇ ਸਭ ਸਮਝਦੀ ਸੀ ਕਿ ਘਰ ਦੀਆਂ ਜ਼ਿੰਮੇਵਾਰੀਆਂ ਕੀ ਹੁੰਦੀਆਂ ਹਨ। ਕਰੀਬ 1 ਵਜੇ ਸਤਵੀਰ ਘਰ ਵਾਪਸ ਪਰਤੇ ਆ। ਸਾਰਿਆਂ ਨੇ ਸੁੱਖ ਦਾ ਸਾਹ ਲਿਆ ਕਿ ਚੱਲ ਬਾਪੂ ਠੀਕ ਹੈ। ਸੋਨੀ ਦੇ ਦਿਮਾਗ ਵਿੱਚ ਪਤਾ ਨਹੀਂ ਕੀ ਆਇਆ ਉਹ ਬੋਲੀ ਬੇਬੇ ਮੈਂ ਆਉਂਦੀ ਆਂ। ਜਰਾ ਭਾਬੀ ਵੱਲ ਗੇੜਾ ਮਾਰ ਆਵਾਂ। ਉਸੇ ਦਿਮਾਗ ਵਿੱਚ ਸੀ ਕਿ ਪਿੰਡ ਵਿੱਚ ਇੱਕ ਦੁਕਾਨ ਹੈ। ਉੱਥੇ ਕੁਝ ਰਾਸ਼ਨ ਪੋਚਾ ਆਵਾਂ। ਪੈਸੇ ਬਾਅਦ ਵਿੱਚ ਦੇ ਦਵਾਂਗੀ। ਉਹ ਸਿੱਧੀ ਦੁਕਾਨ ਤੇ ਹੀ ਗਈ। ਹਾਂ ਤੇ 200 ਪਰਿਆ ਸੀ ਐਨੀ ਮਹਿੰਗਾਈ ਚ 200 ਦਾ ਆਉਣਾ ਹੀ ਕੀ ਸੀ ਪਰ ਘਰ ਵਿੱਚ ਕੁਝ ਸਮਾਨ ਤਾਂ ਚਾਹੀਦਾ ਹੀ ਸੀ ਦੁਕਾਨ ਤੇ ਗਈ ਤਾਂ ਲਾ ਲਿਆਂ ਦਾ ਮੁੰਡਾ ਹਰੀਸ਼ ਬੈਠਾ ਸੀ ਹੋਣਾ ਕੋਈ 25 ਕੁ ਸਾਲ ਦਾ ਸੋਨੀ ਨੇ ਪਹਿਲਾਂ ਗੱਲ ਕਰਨੀ ਹੀ ਸਹੀ ਸਮਝੀ ਹਰੀਸ਼ ਘਰ ਦੇ ਕੰਮਾਂ ਵਿੱਚ ਵਿਅਸਤ ਸੀ ਸੋਨੀ ਨੂੰ ਦੁਕਾਨ ਤੇ ਆਇਆ ਦੇਖ ਹਰੀਸ਼ ਬਹੁਤ ਖੁਸ਼ ਹੋਇਆ ਕਿਉਂਕਿ ਸੋਨੀ ਨੇ ਅੱਜ ਤੱਕ ਕਦੀ ਕਿਸੇ ਮੁੰਡੇ ਨਾਲ ਬੇਫਾਲਤੂ ਗੱਲ ਨਹੀਂ ਕੀਤੀ ਸੀ ਤਮੰਨਾ ਸਭ ਦੀ ਸੀ ਕਿ ਬਸ ਸੋਨੀ ਮਿਲ ਜਾਵੇ ਪਰ ਮਾਪਿਆਂ ਦੀ ਇੱਜ਼ਤ ਸੋਨੀ ਨੇ ਕਦੀ ਗਲੀ ਵਿੱਚ ਵਿਕੰਨਾ ਦਿੱਤੀ ਮਜਬੂਰੀਆਂ ਲੱਗ ਸੀ ਪਰ ਗਰੀਬ ਕੋਲ ਉਸਦੀ ਇੱਜ਼ਤ ਹੀ ਹੁੰਦੀ ਹੈ ਹਰੀਸ਼ ਬਹੁਤ ਖੁਸ਼ ਸੀ ਕਿ ਅੱਜ ਸੋਨੀ ਆਈ ਹੈ ਚੱਲ ਮੇਰੇ ਨਾਲ ਗੱਲ ਕਰੇਗੀ ਸੋਨੀ ਨੇ ਆਉਂਦੀ ਨੇ ਪਹਿਲਾਂ ਕਿਹਾ ਵੀਰੇ ਇੱਕ ਗੱਲ ਕਰਨੀ ਹੈ ਹਰੀਸ਼ ਦੇ ਮੱਥੇ ਤੇ ਤਤਿਓੜੀ ਪੈ ਗਈ ਕਿ ਕਿੱਥੇ ਵੀਰਾ ਕਹਿਤਾ ਮੈਨੂੰ ਸੋਨੀ ਮੇਰਾ ਨਾਮ ਹਰੀਸ਼ ਹੈ ਵੀਰਾ ਨਹੀਂ ਹਰੀਸ਼ ਬੋਲਿਆ ਸੋਨੀ ਨੇ ਕੋਈ ਜਵਾਬ ਨਾ ਦਿੱਤਾ ਉਸਨੇ ਬਸ ਐਨਾ ਕਿਹਾ ਕਿ ਦੇਖੋ ਮੇਰੇ ਕੋਲ 200 ਹੈ ਮੈਂ ਕੁਝ ਸਮਾਨ ਲੈ ਕੇ ਜਾਣਾ ਬਾਕੀ ਪੈਸੇ ਇੱਕ ਦੋ ਦਿਨਾਂ ਤੱਕ ਦੇ ਦਉਂਗੀ ਅਗਰ ਤੁਸੀਂ ਥੋੜੀ ਮਦਦ ਕਰ ਦੋ ਤਾਂ ਬਹੁਤ ਭਲਾ ਹੋਊਗਾ ਹਰੀਸ਼ ਨੂੰ ਤਾਂ ਮੌਕਾ ਮਿਲ ਗਿਆ ਸੀ ਸੋਨੀ ਦੀ ਮਜਬੂਰੀ ਦਾ ਉਸਨੇ ਕਿਹਾ ਕੋਈ ਨਾ ਯਾਰ ਫਿਰ ਕੀ ਹੋਇਆ ਤੂੰ ਬੈਂਚ ਤੇ ਬੈਠ ਤੇ ਮੈਨੂੰ ਦੱਸ ਕੀ ਕੀ ਚਾਹੀਦਾ ਸੋਨੀ ਨੇ ਸਭ ਸਮਾਨ ਦੱਸਿਆ ਤਾਂ ਹਰੀਸ਼ ਨੇ ਪਹਿਲਾਂ ਲਿਸਟ ਬਣਾ ਲਈ ਦੇ ਹਿਸਾਬ ਲਗਾ ਕੇ ਦੱਸਿਆ ਕਿ ਇਹ ਸਮਾਨ ਘੱਟੋ-ਘੱਟ 1500 ਦਾ ਹੈ ਸੋਨੀ ਨੂੰ ਪਤਾ ਸੀ ਕਿ ਸਮਾਨ ਇੰਨੇ ਦਾ ਹੀ ਹੋਣਾ ਹੈ ਹੁਣ ਹਰੀਸ਼ ਥੋੜਾ ਝਿਜਕਦਾ ਹੋਇਆ ਬੋਲਿਆ ਤੂੰ ਇਹ 200 ਵੀ ਰਹਿਣ ਦੇ ਸਮਾਨ ਐਦਾਂ ਹੀ ਲੈ ਜਾ ਸੋਨੀ ਨੂੰ ਲੱਗਾ ਕਿ ਹਰੀਸ਼ ਉਸਦੀ ਮਦਦ ਕਰਨਾ ਚਾਹੁੰਦਾ ਹੈ ਸੋਨੀ ਨੇ ਕਿਹਾ ਸੱਚੀ ਠੀਕ ਹੈ ਮੈਂ ਦੋ ਕੁ ਦਿਨ ਤੱਕ ਪੈਸੇ ਦੇ ਦੂੰਗੀ ਹਰੀਸ਼ ਦਾ ਹੌਲੀ-ਹੌਲੀ ਹੌਂਸਲਾ ਵਧ ਰਿਹਾ ਸੀ ਨਹੀਂ ਨਹੀਂ ਸੋਨੀ ਪੈਸੇ ਦੇਣ ਦੀ ਕੋਈ ਲੋੜ ਨਹੀਂ ਹੈ ਸੋਨੀ ਅਜੇ ਵੀ ਅੰਜਾਨ ਸੀ ਕਿ ਹਰੀਸ਼ ਕੀ ਚਾਹੁੰਦਾ ਹੈ ਪੈਸੇ ਦੀ ਲੋੜ ਨਹੀਂ ਹੈ ਮਤਲਬ ਸਾਮਾਨ ਮੁਫਤ ਦੇਣਾ ਹੈ ਮੈਨੂੰ ਸੋਨੀ ਨੇ ਹਾਸਦੀ ਨੇ ਕਿਹਾ ਹਰੀਸ਼ ਨੇ ਕਿਹਾ ਹਾਂ ਮੁਫਤੀ ਸਮਝ ਸੋਨੀ ਦਾ ਹਾਸਾ ਰੁਕ ਗਿਆ ਤੇ ਬੋਲੀ ਮੈਂ ਸਮਝੀ ਨਹੀਂ ਹਰੀਸ਼ ਬੋਲਿਆ ਦੇਖ ਸੋਨੀ ਗੱਲ ਸਿੱਧੀ ਹੈ ਤੇਰੇ ਤੇ ਹਰ ਪਿੰਡ ਦੇ ਮੁੰਡੇ ਦਾ ਦਿਲ ਹੈ ਤੇਰੇ ਵਰਗੀ ਮੁਟਿਆਰ ਤਾਂ ਅੱਜ ਤੱਕ ਨਹੀਂ ਦੇਖੀ ਹੋਣੀ ਕਿਸੇ ਨੇ ਸਾਮਾਨ ਤੇਰੇ ਲਈ ਮੁਫਤ ਹੈ ਬੱਸ ਸਿਰਫ ਇੱਕ ਰਾਤ ਵਿੱਚ ਦੋ ਘੰਟੇ ਮੇਰੇ ਨਾਲ ਬਿਤਾ ਲਾ। ਬਾਕੀ ਇਹ ਸਮਾਂ ਛੱਡ ਅੱਗੇ ਵੀ ਜਦੋਂ ਮਰਜ਼ੀ ਸਮਾਨ ਲੈ ਜਾਵੇਂ ਤੇਰੇ ਲਈ ਮੁਫਤੀ ਹੋਊਗਾ। ਸੋਨੀ ਇੰਨੀ ਕੁ ਵੱਡੀ ਤਾਂ ਸੀ ਕਿ ਉਸ ਨੂੰ ਪਤਾ ਲ ਹੋਵੇ ਰਾਤ ਬਿਤਾਉਣ ਦਾ ਮਤਲਬ ਕੀ ਹੈ। ਸੋਨੀ ਹਰੀਸ਼ ਦੀ ਗੱਲ ਸੁਣ ਚੁੱਪ ਹੋ ਗਈ ਤੇ ਨੀਵੀਂ ਪਾ ਕੇ ਬੈਠ ਗਈ। ਹਰੀਸ਼ ਨੇ ਕਿਹਾ ਦੇਖ ਲਾ ਸੌਦਾ ਮਾੜਾ ਨਹੀਂ ਹੈ। ਮਜ਼ੇ ਵੀ ਪੂਰੇ ਤੇ ਸਮਾਨ ਵੀ ਪੂਰਾ। ਸੋਨੀ ਬਿਨਾਂ ਜਵਾਬ ਦਿੱਤੇ ਉੱਥੋਂ ਚੱਲ ਪਈ। ਰਸਤੇ ਵਿੱਚ ਸੋਨੀ ਆਪਣੇ ਹਾਲਾਤਾਂ ਬਾਰੇ ਹੀ ਸੋਚ ਰਹੀ ਸੀ ਕਿ ਕਿਉਂ ਰੱਬਾ ਮੇਰੀ ਕਿਸਮਤ ਇੰਜ ਦੀ ਲਿਖੀ ਜਿਸ ਵਿੱਚ ਇੱਜ਼ਤ ਦਾ ਸੌਦਾ ਕਰਨਾ ਪਵੇ ਸੋਨੀ ਕਿਸਮਤ ਨੂੰ ਕੋਸ ਦੀ ਕੋਸ ਦੀ ਤੁਰੀ ਜਾ ਰਹੀ ਸੀ ਅਤੇ ਨਾਲ ਗਲੀ ਵਿੱਚ ਲੋਕਾਂ ਦੇ ਘਰ ਦੀ ਰੌਣਕ ਦੇਖੀ ਜਾ ਰਹੀ ਸੀ ਇੱਕਦਮ ਰੁਕ ਗਈ ਤੇ ਸੋਚਣ ਲੱਗੀ ਕਿ ਸੋਨੀ ਅੱਜ ਤਿਉਹਾਰ ਹੈ ਅੱਜ ਦੇ ਦਿਨ ਘਰ ਵਿੱਚ ਕੁਝ ਬਣਾਉਣਾ ਨਹੀਂ ਹੈ ਅਗਰ ਇੱਜ਼ਤ ਦਾ ਸੌਦਾ ਕਰਨਾ ਵੀ ਪਵੇ ਤਾਂ ਕੀ ਹੈ ਘਟੋ ਘਟ ਘਰ ਵਿੱਚ ਖੁਸ਼ੀਆਂ ਆ ਜਾਣਗੀਆਂ ਸਿਰਫ 2 ਘੰਟੇ ਦੀ ਮੁਲਾਕਾਤ ਨਾਲ ਮੇਰੇ ਸਾਰੇ ਪਰਿਵਾਰ ਦੇ ਚਿਹਰੇ ਮੁਸਕਰਾਹਟ ਨਾਲ ਭਰ ਜਾਣਗੇ। ਨਲ ਮੈਂ ਵੱਡੀ ਆ ਮੈਨੂੰ ਸ਼ਾਇਦ ਇਹ ਫੈਸਲਾ ਲੈਣਾ ਪੈਣਾ ਹੈ। ਸੋਨੀ ਹੋਰ ਕੋਈ ਸੋਚੇ ਸਮਝੇ ਇਸ ਤੋਂ ਪਹਿਲਾਂ ਹੀ ਉਹ ਵਾਪਸ ਹਰੀਸ਼ ਕੋਲ ਚਲੀ ਗਈ ਤੇ ਬੋਲੀ ਮੈਨੂੰ ਸੌਦਾ ਮਨਜ਼ੂਰ ਹੈ। ਦੱਸ ਕਿੱਥੇ ਆਵਾਂ ਮੈਂ ਰਾਤ ਨੂੰ। ਦੇਖ ਸੋਨੀ ਅੱਜ ਦੀਵਾਲੀ ਹੈ ਸਾਰੇ ਘਰਾਂ ਵਿੱਚ ਮगन ਹੋਣੇ ਹੈ। ਮੈਂ ਤੁਹਾਡੇ ਘਰ ਦੇ ਨਾਲ ਲੱਗਦੇ ਉਹ ਟੁੱਟੇ ਘਰ ਵਿੱਚ ਆ ਜਾਊਂਗਾ ਪੂਰੇ 8 ਵਜੇ। ਉੱਥੇ ਆ ਜਾਵੇਂ ਹਰੀਸ਼ ਬੋਲਿਆ ਅੱਜ ਸੋਨੀ ਨੇ ਆਪਣੇ ਪਰਿਵਾਰ ਦੀ ਖੁਸ਼ੀ ਲਈ ਆਪਣੀ ਇੱਜ਼ਤ ਦਾ ਸੌਦਾ ਕਰ ਲਿਆ ਸੀ ਠੀਕ ਹੈ ਸਮਾਨ ਪਾ ਦੇ ਸਾਰਾ ਹਰੀਸ਼ ਨੇ ਸਾਰਾ ਸਮਾਨ ਬੰਨ ਕੇ ਸੋਨੀ ਨੂੰ ਦੇ ਦਿੱਤਾ ਸੋਨੀ ਮਾਯੂਸ ਹੋਈ ਘਰ ਵਾਪਸ ਪਰਤ ਆਈ ਸੋਨੀ ਦੇ ਹੱਥ ਵਿੱਚ ਸਮਾਨ ਦੇ ਥੈਲੇ ਦੇ ਕਰਤਾਰੋ ਬੋਲੀ ਤੂੰ ਕਿੱਥੋਂ ਲੈ ਆਈ ਤੂੰ ਉਹ ਬੇਬੇ ਲਾਲਿਆਂ ਤੋਂ ਲੈ ਕੇ ਆਈਆਂ ਇੱਕ ਦੋ ਦਿਨ ਤੱਕ ਪੈਸੇ ਦੇ ਦਵਾਂਗੀ ਨਾਲ ਹੀ ਹਿਸਾਬ ਸਾਫ਼ ਹੋ ਜਾਊਗਾ ਕਰਤਾਰੋ ਨੇ ਕਿਹਾ ਉਹ ਤਾਂ ਐਦਾਂ ਕਿਉਂ ਗਈ ਤੂੰ ਲੈਣ ਤੇਰਾ ਬਾਪੂ ਵੀ ਗੁੱਸਾ ਕਰੂਗਾ ਨਾਲੇ ਜਿਉਂ ਅਧਾਰ ਹੀ ਲੈ ਕੇ ਆਉਣਾ ਹੁੰਦਾ ਤਾਂ ਤੇਰਾ ਬਾਪੂ ਨਾ ਲੈ ਆਉਂਦਾ ਕੁਝ ਨਹੀਂ ਹੁੰਦਾ ਬੇਬੇ ਅਗਰ ਲੋੜ ਸੀ ਤਾਂ ਲੈ ਆਈ ਸ਼ਾਮ ਤੱਕ ਬਾਪੂ ਨੂੰ ਪੈਸੇ ਮਿਲ ਜਾਣੇ ਆ ਤਾਂ ਹਿਸਾਬ-ਸਾਫ ਕਰ ਆਉਂਗੀ ਕਰਤਾਰੋ ਅਣਜਾਨ ਸੀ ਕਿ ਸੋਨੇ ਹਿਸਾਬ ਦੇ ਬਦਲੇ ਇੱਜ਼ਤ ਦਾ ਸੌਦਾ ਕਰ ਆਈ ਹੈ ਕਰਤਾਰੋ ਨੇ ਵੀ ਸਮਾਨ ਲਿਆ ਤੇ ਅੰਦਰ ਚਲੀ ਗਈ ਜਾ ਕੇ ਸਮਾਨ ਥੈਲੇ ਵਿੱਚੋਂ ਕੱਢ ਸੰਭਾਲਣ ਲੱਗ ਗਈ ਰਾਤ ਲਈ ਖਾਣ ਪੀਣ ਦੀ ਤਿਆਰੀ ਕਰਨ ਲੱਗ ਗਈ ਸੋਨੀ ਪਰੇਸ਼ਾਨ ਹੋਈ ਇੱਕ ਕੋਨੇ ਵਿੱਚ ਬੈਠੀ ਸੀ ਉਹ ਰਾਤ ਬਾਰੇ ਸੋਚਣ ਲੱਗ ਗਈ ਤੇ ਕੀਤੇ ਉਸਨੇ ਗਲਤ ਸੌਦਾ ਤਾਂ ਨਹੀਂ ਕਰ ਲਿਆ ਪਰ ਹਾਲਾਤ ਇਹ ਸੋਚਣ ਨਹੀਂ ਸੀ ਦੇ ਰਹੀ ਮਜਬੂਰ ਹੋਈ ਸੋਨੀ ਆਪਣੇ ਹੰਝੂਆਂ ਨੂੰ ਪੂੰਝ ਰਹੀ ਸੀ ਤਾਂ ਕਿ ਕੋਈ ਦੇਖ ਨਾ ਲਵੇ ਜਿਵੇਂ ਜਿਵੇਂ ਸ਼ਾਮ ਦਾ ਵਕਤ ਹੋ ਰਿਹਾ ਸੀ ਸੋਨੀ ਨੂੰ ਹਾਲ ਪੈ ਰਹੇ ਸੀ ਸੋਨੀ ਉੱਠ ਕੇ ਤਿਆਰ ਹੋਣ ਲੱਗੀ ਅੱਜ ਉਸ ਦਾ ਮਨ ਕੁਝ ਵੀ ਕਰਨ ਦਾ ਨਹੀਂ ਸੀ ਉਹ ਆਪਣੀ ਗਰੀਬੀ ਨੂੰ ਕੋਸ ਰਹੀ ਸੀ ਸਤਵੀਰ ਵੀ ਘਰੋਂ ਨਿਕਲ ਗਿਆ ਉਸ ਦਾ ਮਨ ਨਹੀਂ ਸੀ ਕਿ ਉਹ ਘਰ ਰਹੀਂ ਐਨੇ ਮਾੜੇ ਹਾਲਾਤਾਂ ਵਿੱਚ ਇਨਸਾਨ ਟੁੱਟ ਜਾਂਦਾ ਉਸਨੇ ਬਾਹਰ ਜਾਣਾ ਹੀ ਸਹੀ ਸਮਝਿਆ ਉਹ ਸ਼ਾਮ ਨੂੰ ਸਰਦਾਰਾਂ ਦੇ ਵੀ ਨਹੀਂ ਗਿਆ ਕਿਉਂਕਿ ਉਸਨੂੰ ਲੱਗਦਾ ਸੀ ਕਿ ਸਰਦਾਰਾਂ ਨੇ ਕੁਝ ਨਹੀਂ ਦੇਣਾ ਕੋਈ 6 ਵਜੇ ਦਾ ਵਕਤ ਸੀ ਤਾਂ ਘੇਟ ਤੇ ਦਸਤਕ ਹੋਈ ਜੀਤੀ ਦੇਖ ਕੋ ਤੋ ਕੌਣ ਆ ਬਾਹਰ ਜੀਤੀ ਨੇ ਘੇਟ ਖੋਲਿਆ ਤਾਂ ਬਾਹਰ ਉਹੀ ਸਰਦਾਰ ਖੜੇ ਸੀ ਜਿਨ੍ਹਾਂ ਦੇ ਘਰ ਸਤਵੀਰ ਕੰਮ ਕਰਦਾ ਸੀ ਜੀਤੀ ਨੇ ਕਿਹਾ ਅੰਦਰ ਆ ਜਾਓ ਅੰਕਲ ਜੀ ਕਰਤਾਰੋ ਰਸੋਈ ਵਿੱਚੋਂ ਨਿਕਲੀ ਤਾਂ ਉਸਨੇ ਬਾਹਰ ਪਏ ਮੰਜੇ ਤੇ ਬੈਠਣ ਨੂੰ ਕਿਹਾ ਬੈਠਦੇ ਹੋਏ ਸਰਦਾਰ ਬੋਲਿਆ ਉਹ ਤਸਵੀਰ ਕਿੱਧਰ ਗਿਆ ਉਸਨੇ ਕਿਹਾ ਸੀ ਸ਼ਾਮ ਨੂੰ ਘਰ ਆ ਜਾਵੇਂ ਪਤਾ ਨਹੀਂ ਭਰਾ ਜੀ ਉਹ ਨਿਕਲੇ ਤਾਂ ਸੀ ਕਰੋ ਮੈਨੂੰ ਲੱਗਾ ਸ਼ਾਇਦ ਤੁਹਾਡੇ ਵਾਲੀ ਗਏ ਹੈ ਕਰਤਾਰੋ ਨੇ ਜਵਾਬ ਦਿੱਤਾ ਚਲ ਕੋਈ ਨਹੀਂ ਭਾਈ ਮੈਂ ਹੀ ਆ ਗਿਆ ਹੁਣ ਤਾਂ ਆਹ ਫੜੋ ਉਸਦੇ ਜੋ ਪੈਸੇ ਬਾਂਦੇ ਸੀ ਕਰਤਾਰੋ ਦੇ ਹੱਥ ਤੇ ਪੈਸੇ ਫੜਾਉਂਦੇ ਹੋਏ ਸਰਦਾਰ ਬੋਲਿਆ ਦੇਖ ਬੀਬਾ ਉਸ ਦਾ ਪੰਦਾ ਸੀ 10000 ਆ ਲੈ ਉਹ ਪੈਸੇ ਨਾਲ 1000 ਦੀਵਾਲੀ ਦਾ ਮੇਰੀ ਤਰਫੋਂ ਕਰਤਾਰੋਂ ਨੇ ਪੈਸੇ ਭੜੇ ਤੇ ਸਰਦਾਰ ਉੱਠਿਆ ਤੇ ਚੱਲ ਪਿਆ ਭਰਾਜੀ ਬੈਠੋ ਚਾਹ ਬਣਾਉਣੀ ਹੈ ਪੀ ਕੇ ਜਾਣਾ ਨਾ ਬੀਬਾ ਘਰ ਵਾਲੇ ਵੀ ਰਾਹ ਦੇਖ ਰਹੇ ਹੋਣੇ ਆਹ ਕੋਲ ਖੜੇ ਜੀਤੇ ਨੂੰ ਕਿਹਾ ਉਹ ਕਾਕਾ ਗੱਲ ਸੁਣ ਆ ਮੇਰੇ ਨਾਲ ਜੀਤੇ ਨੂੰ ਸਰਦਾਰ ਬਾਹਰ ਲੈ ਗਿਆ ਬਾਹਰ ਖੜੀ ਗੱਡੀ ਵਿੱਚੋਂ ਮਿਠਾਈ ਤੇ ਕੁਝ ਪਟਾਕੇ ਦਿੰਦੇ ਹੋਏ ਕਿਹਾ ਪੋਤਾ ਲੈ ਘਰ ਲੈ ਜਾ ਕਰੋ ਮौज-ਮਸਤੀ ਕਰ ਕਰਤਾਰੋ ਵੀ ਖੁਸ਼ ਸੀ ਉਹ ਹੋਰ ਖੁਸ਼ ਹੋ ਗਈ ਕਿ ਸਾਡੀ ਸੋਚ ਨਾਲ ਉਹ ਵੱਧ ਦਿੱਤਾ ਸਰਦਾਰਾਂ ਨੇ ਸੋਨੀ ਦੇ ਚਿਹਰੇ ਤੇ ਵੀ ਖੁਸ਼ੀ ਦੀ ਚਮਕ ਆ ਗਈ ਸੀ ਪਰ ਰਾਤ ਵਾਲੇ ਸੋਦੇ ਦੀ ਵਜ੍ਹਾ ਨਾਲ ਉਹ ਚਮਕ ਗਾਇਬ ਹੀ ਹੋ ਗਈ ਕਰਤਾਰੋ ਪੈਸੇ ਲੈ ਕੇ ਸੋਨੀ ਕੋਲ ਆਈ ਤੇ ਕਿਹਾ ਪੁੱਤ ਫਟਾਫਟ ਜਾ ਧੁਲਾੜਿਆਂ ਦੇ ਪੈਸੇ ਦੇ ਆ ਸੋਨੀ ਨੇ ਪੈਸੇ ਲਏ ਤੇ ਬੋਲੀ ਬੇਬੇ ਕੱਲ ਦੇ ਦੇਵਾਂਗੇ ਨਹੀਂ ਬੱਚੇ ਉਧਾਰ ਨਹੀਂ ਰੱਖਣਾ ਸਿਰ ਤੇ ਕਿਸੇ ਦਾ ਵੀ ਸੋਨੀ ਨੂੰ ਹੁਣ ਕੋਈ ਜਵਾਬ ਨਹੀਂ ਸੀ ਆ ਰਿਹਾ ਉਹ ਕੋਰੋਂ ਨਿਕਲ ਗਈ ਉਹ ਦੁਕਾਨ ਤੇ ਗਈ ਤਾਂ ਹਰੀਸ਼ ਤਿਆਰ ਹੋ ਕੇ ਬੈਠਾ ਸੀ ਓਹੋ ਕੀ ਹੋ ਗਿਆ ਰਿਆ ਨਹੀਂ ਗਿਆ ਐਨੀ ਜਲਦੀ ਆ ਗਈ ਸੋਨੀ ਦਾ ਦਿਮਾਗ ਕੰਮ ਕੀਤਾ ਉਸਨੇ ਪੈਸੇ ਫੜਾਉਂਦੇ ਹੋਏ ਕਿਹਾ ਮੇਰੀ ਕਿਸਮਤ ਚੰਗੀ ਨਿਕਲੀ ਅੱਜ ਮੇਰੀ ਇੱਜ਼ਤ ਦਾ ਸੌਦਾ ਨਹੀਂ ਹੋ ਸਕਿਆ ਹਰੀਸ਼ ਉਸ ਨੂੰ ਬੋਲਿਆ ਦੇਖ ਯਾਰ ਤੂੰ ਇਹ ਪੈਸੇ ਰੱਖ ਲੈ ਸਮਾਨ ਵੀ ਜਦੋਂ ਮਰਜ਼ੀ ਲੈ ਜਾਇਆ ਕਰਨਾ ਤੇਰੇ ਲਈ ਸਭ ਮੁਫਤੀ ਹੈ ਸੋਨੀ ਮੁਸਕਰਾਈ ਤੇ ਬੋਲੀ ਹਰੀਸ਼ ਅਸੀਂ ਗਰੀਬ ਜ਼ਰੂਰ ਹਾਂ ਪਰ ਇੱਜ਼ਤ ਵੇਚ ਕੇ ਢਿੱਡ ਨਹੀਂ ਭਰਨਾ ਅੱਜ ਇਹ ਸਬਕ ਤਾਂ ਮੈਨੂੰ ਵੀ ਉਸ ਅਕਾਲ ਪੁਰਖ ਨੇ ਦੇ ਦਿੱਤਾ ਤੇ ਤੂੰ ਵੀ ਸਿੱਖ ਲੈ ਮੇਰੀ ਤਾਂ ਮਜਬੂਰੀ ਸੀ ਪਰ ਤੂੰ ਮੇਰੀ ਮਜਬੂਰੀ ਦਾ ਸੌਦਾ ਮੇਰੀ ਇੱਜ਼ਤ ਨਾਲ ਕੀਤਾ ਤੂੰ ਮੇਰਾ ਜਿਸਮ ਪੌਣ ਲਈ ਮੇਰੀ ਮਜਬੂਰੀ ਨੂੰ ਢਾਲ ਬਣਾ ਲਿਆ ਰੱਬ ਤੋਂ ਡਰ ਇਨਸਾਨ ਮਜਬੂਰ ਕੋਈ ਵੀ ਹੋ ਸਕਦਾ ਹੈ ਅੱਜ ਮੈਂ ਆ ਕੱਲ ਤੂੰ ਵੀ ਹੋ ਸਕਦਾ ਹੈ ਤੇ ਸਮਾਂ ਆਕਰ ਨੂੰ ਚੁਕਾਉਣਾ ਜਾਂਦਾ ਹੈ ਆਫਰ ਆਪਣੇ ਪੈਸੇ ਤੇ ਤੇਰੀ ਮਿਹਰਬਾਨੀ ਕਿ ਤੂੰ ਮੈਨੂੰ ਜ਼ਿੰਦਗੀ ਦਾ ਸਬਕ ਸਿਖਾਇਆ ਮੈਂ ਵੀ ਘਰ ਦੀ ਗਰੀਬੀ ਦੇ ਚੱਕਰ ਵਿੱਚ ਅੱਜ ਘਰਦਿਆਂ ਦੀ ਹੀ ਇੱਜ਼ਤ ਬਾਹਰ ਵਿੱਚ ਲੈ ਆਈ ਸੀ ਹਰੀਸ਼ ਬਹੁਤ ਸ਼ਰਮਿੰਦਾ ਹੋ ਗਿਆ ਸੀ ਫਿਰ ਨੀਵਾ ਕਰਕੇ ਖੜਾ ਰਿਹਾ ਸੋਨੀ ਘਰ ਆਈ ਘਰ ਆ ਕੇ ਦੇਖਿਆ ਕਿ ਬਾਪੂ ਵੀ ਘਰ ਆ ਗਿਆ ਸੀ ਸਭ ਨੇ ਸਾਥ ਮਿਲ ਕੇ ਖਾਣਾ ਖਾਧਾ ਫਿਰ ਮਠਿਆਈਆਂ ਖਾਧੀਆਂ ਫਿਰ ਸੋਨੀ ਨੇ ਤੇ ਬਾਕੀ ਭੈਣ ਭਰਾਵਾਂ ਨੇ ਪਟਾਕੇ ਚਲਾਏ ਤੇ ਮਜ਼ੇ ਕੀਤੇ ਦੂਜੇ ਦਿਨ ਦੀਵਾਲੀ ਤੋਂ ਬਾਅਦ ਸਤਵੀਰ ਨੇ ਸੋਨੀ ਨੂੰ ਕਿਹਾ ਧੀਏ ਤੂੰ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ ਮੇਰੀ ਗਰੀਬੀ ਕਾਰਨ ਮੈਂ ਨਹੀਂ ਪੜਾ ਸਕਿਆ ਪਰ ਹੁਣ ਮੈਂ ਸੋਚ ਰਿਹਾ ਮੈਂ ਜਿਵੇਂ ਮਰਜ਼ੀ ਕਰਾਂ ਤੈਨੂੰ ਅੱਗੇ ਪੜ੍ਹਾਵਾਂਗਾ ਤੇ ਤੂੰ ਮੇਰਾ ਕਹਿਣਾ ਨਹੀਂ ਮੋੜਨਾ ਅਜੇ 2 ਸਾਲ ਹੀ ਹੋਏ ਆ ਪੜ੍ਹਾਈ ਛੱਡੀ ਨੂੰ ਤੂੰ ਮੇਰਾ ਬੱਚਾ ਅੱਗੇ ਦੀ ਪੜ੍ਹਾਈ ਸ਼ੁਰੂ ਕਰ ਦੇ ਅਗਲੇ ਸਾਲ ਤੋਂ ਉਸਦੀ ਤਿਆਰੀ ਕਰ ਲੈ ਮੈਂ ਤੈਨੂੰ ਜ਼ਿੰਦਗੀ 'ਚ ਕਾਮਯਾਬ ਦੇਖਣਾ ਚਾਹੁੰਦਾ ਸੋਨੀ ਦਾ ਸੁਪਨਾ ਤਾਂ ਪਹਿਲਾਂ ਹੀ ਸੀ ਪੜ੍ਹਾਈ ਦਾ ਉਸ ਨੂੰ ਹੋਰ ਜੋਸ਼ ਮਿਲ ਗਿਆ ਉਸਨੇ ਵੀ ਕਿਹਾ ਠੀਕ ਹੈ ਬਾਪੂ ਜੀ ਮੈਂ ਤੁਹਾਨੂੰ ਨਿਰਾਸ਼ ਨਹੀਂ ਕਰਨਾ ਮੈਂ ਪੜਾਂਗੀ ਜਰੂਰ ਤੇ ਜ਼ਿੰਦਗੀ ਵਿੱਚ ਕੁਝ ਕਰਕੇ ਦਿਖਾਵਾਂਗੀ ਦੇਖਦੇ-ਦੇਖਦੇ ਸਮਾਂ ਬੀਤਿਆ ਤੇ ਸੋਨੀ ਨੇ ਅਗਲੀ ਪੜਾਈ ਸ਼ੁਰੂ ਕੀਤੀ ਸਤਵੀਰ ਨੇ ਵੀ ਬਹੁਤ ਮਿਹਨਤ ਕੀਤੀ ਤੇ ਸੋਨੀ ਨੂੰ ਪੜਾਇਆ ਸੋਨੀ ਨੇ ਵੀ ਆਪਣੇ ਬਾਪੂ ਦਾ ਨਾਮ ਖਰਾਬ ਨਾ ਹੋਣ ਦਿੱਤਾ ਉਸਨੇ ਪੜ੍ਹਾਈ ਵਿੱਚ ਹੀ ਮਨ ਲਗਾ ਕੇ ਰੱਖਿਆ ਸਤਵੀਰ ਨੇ ਵੀ ਸੋਨੀ ਦੀ ਉਚੇਰੀ ਪੜ੍ਹਾਈ ਲਈ ਆਪਣੇ ਹਿੱਸੇਦਾਰੀ ਦਾ ਖੇਤ ਵੀ ਗਿਰਵੀ ਰੱਖ ਦਿੱਤਾ ਸੀ ਉਸ ਦਾ ਸੁਪਨਾ ਸੀ ਕਿ ਮੇਰੀ ਧੀ ਕਾਮਯਾਬ ਬਣੇ ਸਮੇਂ ਨੇ ਕਰਵਟ ਲਈ ਤੇ ਅੱਜ ਬਹੁਤ ਸਾਲ ਬੀਤ ਚੁੱਕੇ ਸੀ ਤੇ ਸੋਨੀ ਇੱਕ ਕਾਬਿਲ ਡਾਕਟਰ ਬਣ ਚੁੱਕੀ ਸੀ ਇਲਾਕੇ ਵਿੱਚ ਸੋਨੀ ਦਾ ਨਾਮ ਸੀ ਕਿਉਂਕਿ ਬੱਚਿਆਂ ਦੀ ਬਹੁਤ ਖਾਸ ਡਾਕਟਰ ਸੀ ਸੋਨੀ ਨੇ ਵੀ ਆਪਣੇ ਬਾਪੂ ਦੀ ਮਿਹਨਤ ਦਾ ਮੁੱਲ ਮੋੜਿਆ ਸੀ ਸੋਨੀ ਨੇ ਆਪਣੀ ਪੜ੍ਹਾਈ ਖਾਤਰ ਗਿਰਵੀ ਰੱਖਿਆ ਖੇਤ ਛਡਵਾ ਲਿਆ ਸੀ ਘਰ ਵੀ ਬਹੁਤ ਵਧੀਆ ਬਣਾ ਲਿਆ ਸੀ ਅਜੇ ਤੱਕ ਉਸਨੇ ਵਿਆਹ ਨਹੀਂ ਸੀ ਕਰਵਾਇਆ ਕਿਉਂਕਿ ਉਹ ਆਪਣੇ ਛੋਟੇ ਭੈਣ ਭਰਾ ਨੂੰ ਪੜਾਉਣਾ ਚਾਹੁੰਦੀ ਸੀ ਅੱਜ ਵਕਤ ਸੱਚੇ ਉਹ ਆ ਗਿਆ ਸੀ ਸਮਾਂ ਕਿਦਾਂ ਆਪਣਾ ਕਿਰਦਾਰ ਨਿਭਾਉਂਦਾ ਹੈ ਅੱਜ ਹਰੀਸ਼ ਆਪਣੇ ਬੇਟੇ ਨੂੰ ਸੋਨੀ ਕੋਲ ਲੈ ਕੇ ਆਇਆ ਉਸ ਦੇ ਬੇਟੇ ਦੀ ਹਾਲਤ ਬਹੁਤ ਨਾਜ਼ੁਕ ਸੀ ਜਦੋਂ ਉਸਨੇ ਸੋਨੀ ਨੂੰ ਦੇਖਿਆ ਤਾਂ ਉਹ 1 ਮਿੰਟ ਲਈ ਚੁੱਪ ਹੋ ਗਿਆ ਉਸ ਦੇ ਸਾਹਮਣੇ ਆਉਣ ਦੀ ਉਸ ਦੀ ਹਿੰਮਤ ਨਹੀਂ ਸੀ ਪਰ ਬੇਟੇ ਖਾਤਰ ਬੋਲਣਾ ਤਾਂ ਪੈਣਾ ਹੀ ਸੀ ਉਸਨੇ ਸੋਨੀ ਅੱਗੇ ਹੱਥ ਜੋੜ ਕੇ ਕਿਹਾ ਉਹ ਉਸਦੇ ਬੇਟੀ ਨੂੰ ਬਚਾ ਲਵੇ। ਉਹ ਪੈਸਾ ਜਿੰਨਾ ਮਰਜ਼ੀ ਖਰਚ ਲਵੇਗਾ। ਸੋਨੀ ਜਲਦੀ ਨਾਲ ਆਪਣੀ ਕੁਰਸੀ ਤੋਂ ਉੱਕੀ ਤੇ ਬੱਚੇ ਨੂੰ ਦੇਖਣ ਚੱਲੀ ਸੀ। ਹਰੀਸ਼ ਨੇ ਫਿਰ ਰੋਕ ਲਿਆ, ਕਹਿੰਦਾ, "ਸੋਨੀ, ਮੈਂ ਆਪਣੇ ਉਸ ਵਿਵਹਾਰ ਤੇ ਸ਼ਰਮਿੰਦਾ। ਕਿਰਪਾ ਕਰਕੇ ਉਸ ਦਿਨ ਨੂੰ ਅੱਜ ਵਿੱਚ ਨਾ ਲੈ ਕੇ ਆਉਣਾ।" ਸੋਨੀ ਨੇ ਉਸ ਦੀ ਗੱਲ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਿਆ ਤੇ ਫਟਾਫਟ ਬੱਚੇ ਨੂੰ ਦੇਖਣ ਗਈ। ਬੱਚੇ ਨੂੰ ਜਿਸ ਵੀ ਚੀਜ਼ ਦੀ ਜ਼ਰੂਰਤ ਸੀ, ਉਸਨੇ ਉਹ ਸਭ ਕੀਤਾ। ਇਹ ਬੱਚੇ ਨੂੰ ਖਤਰੇ ਤੋਂ ਬਾਹਰ ਕਰਕੇ ਹਸਪਤਾਲ ਵਿੱਚ ਦਾਖਲ ਕਰ ਲਿਆ। ਵਾਪਸ ਆ ਕੇ ਉਸਨੇ ਹਰੀਸ਼ ਨੂੰ ਦੱਸਿਆ ਕਿ ਉਸਦਾ ਬੇਟਾ ਹੁਣ ਖਤਰੇ ਤੋਂ ਬਾਹਰ ਹੈ। ਘਬਰਾਉ ਨਾ ਸਭ ਠੀਕ ਹੈ। ਹਰੀਸ਼ ਨੇ ਹੱਥ ਜੋੜ ਸੋਨੀ ਦਾ ਧੰਨਵਾਦ ਕੀਤਾ ਤੇ ਕਿਹਾ, ਮੈਨੂੰ ਉਮੀਦ ਸੀ ਕਿ ਤੁਸੀਂ ਸਾਡੀ ਉਸ ਗਾਲ ਨੂੰ ਵਿੱਚ ਨਹੀਂ ਲੈ ਕੇ ਆਓਗੇ। ਸੋਨੀ ਫਿਰ ਬੋਲੀ, ਹਰੀਸ਼ ਮੈਨੂੰ ਮਜਬੂਰੀਆਂ ਦੇ ਸੌਦੇ ਕਰਨੇ ਨਹੀਂ ਆਉਂਦੀ। ਨਾਲ ਮੇਰਾ ਕੰਮ ਕਿਸੇ ਦੀ ਜ਼ਿੰਦਗੀ ਬਚਾਉਣਾ ਹੈ, ਖੋਣਾ ਨਹੀਂ। ਮੇਰੇ ਬਾਪੂ ਜੀ ਨੇ ਇੱਕ ਗੱਲ ਸਿਖਾਈ ਹੈ ਕਦੇ ਵੀ ਕਿਸੇ ਮਜਬੂਰ ਦੀ ਮਜਬੂਰੀ ਦਾ ਫਾਇਦਾ ਨਹੀਂ ਲੈਣਾ ਮੈਂ ਅੱਜ ਡਾਕਟਰ ਉਹਨਾਂ ਦੇ ਜਜ਼ਬੇ ਨਾਲ ਹੀ ਬਣੀ ਐ ਤੇ ਮੈਂ ਆਪਣੇ ਪੇਸ਼ੇ ਨੂੰ ਬਦਨਾਮ ਨਹੀਂ ਕਰ ਸਕਦੀ ਹਰੀਸ਼ ਖੜਾ ਸੋਨ ਰਿਹਾ ਸੀ ਤੇ ਰੋ ਰਿਹਾ ਸੀ ਉਸ ਨੂੰ ਆਪਣੀ ਉਸ ਹਰਕਤ ਤੇ ਬਹੁਤ ਸ਼ਰਮਿੰਦਗੀ ਹੋ ਰਹੀ ਸੀ ਦੋਸਤੋ ਤੁਸੀਂ ਸੁਣੀ ਕਹਾਣੀ ਸੌਦਾ ਜਿਸਮਾਂ ਦਾ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ ਜੇਕਰ ਕਹਾਣੀ ਵਧੀਆ ਲੱਗੀ ਕਹਾਣੀ ਨੂੰ ਲਾਈਕ ਸ਼ੇਅਰ ਤੇ ਚੈਨਲ ਬਿਊਟੀਅਰ ਸਟੋਰੀਜ਼ ਪੰਜਾਬੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਮਿਲਦੇ ਆਇਓ ਇਸ ਤਰਿਕ ਕੋ ਨਵੀਂ ਕਹਾਣੀ ਦੇ ਨਾਲ